ਸੁਰੱਖਿਆ ਕੋਪਸ ਸੁਪਰਵਾਈਜ਼ਰ ਐਕਟ ਦੇ ਅੰਦਰ ਦੇ ਇਸ ਸਟਰੀ ਕੋਤੀ ਦੀ ਗੱਲ ਹੈ। ਪੰਜਾਬ ਸਰਕਾਰ ਦਾ ਜੋ ਨਸ਼ਾ ਵਿਰੋਧ ਜੋ ਸਾਡਾ ਚੱਲ ਰਿਹਾ ਉਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਟੰਡਾ ਵੱਲੋਂ ਅੱਜ ਜਿਲ੍ਹਾ ਬਟੰਡਾ ਦੇ ਵਿੱਚ ਜਿਹੜੇ ਸਾਡੇ ਹਰਿਆਣਾ ਦੇ ਨਾਲ ਬਾਰਡਰ ਪਾਕੀ ਸਕੇ ਨੇ ਉਹ ਡਿਪਲੋਮੇਟਿਕ ਹੈ ਨੇ ਆਪਰੇਸ਼ਨ ਸੀਡ ਦੇ ਤਹਿਤ ਆ ਜਿਸ ਦੇ ਵਿੱਚ ਸਾਡੇ ਤਕਰੀਬਨ 3 ਜਿਹੜੇ ਨਾਕੇ ਹੈਗੇ ਨੇ ਉਹ ਦੇਪਟੀ ਸੰਕੂਰੀਜਨ ਦੇ ਹੈਗੇ ਆ ਤੇ 6 ਦੇ ਕਰੀਬ ਨਾਕੇ ਜਿਹੜੇ ਸਾਡੇ ਤਲਵੰਡੀ ਸਾਬੋਟਾ ਦੇ ਪੈਂਦੇ ਆ। ਦੇ ਨਸ਼ੇ ਦੇ ਗਰੁੱਪ ਜਾਂ ਸਰਕਾਰ ਦੀ ਨਵੀਂ ਦੇ ਤਿਆਰੀ ਸਭ ਬਿਲਕੁਲ ਇਹਦੇ ਵਿੱਚ ਜਿਹੜੇ ਸਾਡੇ ਅੱਚ ਜਿੱਦਾਂ ਸਾਸੀਂ ਰੋਜ਼ ਸਾਡਾ ਸਪੈਸੀਫਿਕ ਆਪਰੇਸ਼ਨ ਚੱਲਦਾ ਜਿੱਦਾਂ ਅਸੀਂ ਬੱਸ ਸਟੈਂਡ ਦੀ ਚੈਕਿੰਗ ਕਰ ਰਹੇ ਹਾਂ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਹਾਂ ਜਾਂ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ ਉਸੇ ਲੜੀ ਦੇ ਤਹਿਤ ਅੱਜ ਅਸੀਂ ਜਿਹੜੀ ਇੰਟਰਸਟਿਡ ਨਾਕਾਬੰਦੀ ਸਾਡੇ ਵੱਲੋਂ ਕੀਤੀ ਜਾ ਰਹੀ ਜਿਸ ਦਾ ਟਾਈਮ ਅੱਜ 2 ਵਜੇ ਤੱਕ ਹੈ ਕੁਝ ਸੱਚੀ ਬਣਾ ਆ ਆਲਾ ਆਪਰੇਸ਼ਨ ਦੇ ਵਿੱਚ ਵੀ ਪੁੱਛਿਆ ਜਾ ਰਿਹਾ ਹੈ ਡੈਫੀਨਿਟਲੀ ਜੇ ਅਸੀਂ ਸਾਡੇ ਵੱਲੋਂ ਜਿਹੜਾ ਕੈਸੋ ਆਪਰੇਸ਼ਨ ਚਲਾਇਆ ਗਿਆ ਸੀਗਾ ਜਿੱਦੇ ਵਿੱਚ ਸਾਡੇ ਜੋ ਬਟੰਡਾ ਦੇ ਅਸੀਂ ਬੀਟਲਾ ਬਸਤੀ ਉੱਤੇ ਸਾਡੇ ਵੱਲੋਂ ਪਹਿਲਾਂ ਕਿਹਾ ਗਿਆ ਸੀ ਕਿ ਇਸ ਇਲਾਕੇ ਕੋਸੋਪੀਸ ਚਲਾਇਆ ਜਾ ਰਿਹਾ ਹੈ ਕਿ ਜਾਨ ਦਾ ਵਿਆਹ ਦੇ ਰਿਸ਼ਤਰੀਆਂ ਦੀ ਗਤੀਵਿਧੀ ਹੈ। ਪੰਜਾਬ ਸਰਕਾਰ ਦਾ ਜੁਧ ਨਸ਼ਾ ਵਿਰੋਧ ਜੋ ਸਾਡਾ ਚੱਲ ਰਿਹਾ ਹੈ ਉਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਟੰਡਾ ਵੱਲੋਂ ਅੱਜ ਜ਼ਿਲ੍ਹਾ ਬਟੰਡਾ ਦੇ ਵਿੱਚ ਜਿਹੜੇ ਸਾਡੇ ਹਰਿਆਣਾ ਦੇ ਨਾਲ ਬਾਰਡਰ ਲੱਗੇ ਸਕੇ ਨੇ ਉਹ ਡਿਪਲੋਮੇਟਿਕ ਨੇ ਆਪਰੇਸ਼ਨ ਸੀਨ ਦੇ ਤਹਿਤ ਆ ਜਿਸ ਦੇ ਵਿੱਚ ਸਾਡੇ तकरीबन ਤਿੰਨ ਜਿਹੜੇ ਨਾਕੇ ਹੈਗੇ ਨੇ ਉਹ ਵਿਆਤੀ ਸਰਕੂਜੰਦੇ ਹੈਗੇ ਆ ਤੇ 6 ਦੇ ਕਰੀਬ ਨਾਕੇ ਜਿਹੜੇ ਸੱਤੇ ਤਲਵੰਡੀ ਸਬੂਸਾਉਂ ਦੇ ਨੇ ਪੈਂਦੇ ਆ। ਇਹ ਇੰਟਰਨੈਸ਼ਨਲ ਦੇ ਬ੍ਰੂਟ ਜਬ ਸਰਕਾਰ ਦੀ ਮਹਿੰਨ ਦੇ ਤਿਆਰੀ ਸਭ ਬਿਲਕੁਲ ਇਹਦੇ ਵਿੱਚ ਜਿਹੜੇ ਸਾਡੇ ਅੱਜ ਜਿੱਦਾਂ ਸਾਸੀਂ ਰੋਜ਼ ਸਾਡਾ ਸਪੈਸੀਫਿਕ ਆਪਰੇਸ਼ਨ ਚੱਲਦਾ ਜਿੱਦਾਂ ਅਸੀਂ ਬੱਸ ਸਟੈਂਡ ਦੀ ਚੈਕਿੰਗ ਕਰ ਰਹੇ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਆ ਇਹ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ ਉਸੇ ਲੜੀ ਦੇ ਤਹਿਤ ਜਿਸ ਅਸੀਂ ਜਿਹੜੀ ਇੰਟਰਸਟੇਟ ਨਾਕਾਬੰਦੀ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਜਿਸ ਦਾ ਟਾਈਮ 8 ਤੋਂ 2 ਵਜੇ ਤੱਕ ਹੈ ਕੋਈ ਸਰਚ ਰਕਾ ਜੇ ਅਭੀ ਆਲਾ ਆਉ ਘਰਾਂ ਦੇ ਵਿੱਚ ਵੀ ਕੋਈ ਚਲਾਇਆ ਜਾ ਰਿਹਾ ਨਹੀਂ ਡੈਫੀਨੇਟਲੀ ਜੇ ਅਸੀਂ ਸਾਡੇ ਵੱਲੋਂ ਜਿਹੜਾ ਕੈਸ ਆਪਰੇਸ਼ਨ ਚਲਾਇਆ ਗਿਆ ਸੀਗਾ ਜਿੱਦੇ ਵਿੱਚ ਸਾਡੇ ਜੋ ਬਠਿੰਡਾ ਦੇ ਸੀ ਹੌਟਸਪੌਟ ਏਰੀਆ ਆਇਡੈਂਟੀਫਾਈ ਕੀਤੇ ਆ ਜਿੱਦਾਂ ਤੋਬੀਆਂ ਨਾ ਵਸਤੀ ਵੀਰਤਲਾ ਨਾ ਵਸਤੀ ਉੱਥੇ ਸਾਡੇ ਵੱਲੋਂ ਪਹਿਲਾਂ ਕੈਸ ਆਪਰੇਸ਼ਨ ਕੀਤੇ ਗਏ ਸੀਗੇ ਅੱਜ ਜਿਹੜਾ ਜਿਹੜਾ ਸਾਡਾ ਸ਼ਡਿਊਲ ਹੈਗਾ ਉਹਦੇ ਵਿੱਚ ਇੰਟਰਸਟਿਡ ਨਾਕਾਂ ਦੀ ਚੈਕਿੰਗ ਹੈਗੀ ਹੈ ਉਹਦੇ ਵਿੱਚ ਅਸੀਂ ਅੱਜ ਤਿੰਨ ਨਾਕੇ ਜਿਹੜੇ ਸਾਡੇ ਰੂਰਲ ਸਰਵਿਸ ਜਨ ਦੇ ਨੇ 6 ਚ ਨਾਕੇ ਜਿਹੜੇ ਸਾਡੇ ਤਰੌਂਡੀ ਸਬੋ ਸਬੰਧੀ ਸਰ ਹੁਣ ਕਿੰਨੇ ਕ ਵਹੀਕਲ ਚੈੱਕ ਨੇ ਅੱਜ ਇਹਦੇ ਵਿੱਚ ਜਿਹੜੇ ਹੈਗੇ ਨੇ ਮੇਨ ਸਾਡਾ ਫੋਕਸ ਹੈਗਾ ਕਿ ਐਂਡੀਪੀਐਸ ਦੀ ਰਿਕਵਰੀ ਨੂੰ ਲੈ ਕੇ ਜਿਹਦੇ ਵਿੱਚ ਵਹੀਕਲ ਦੇ ਨਾਲ ਨਾਲ ਅਸੀਂ ਬੱਸਾਂ ਤੇ ਟਰੱਕਾਂ ਦੀ ਚੈਕਿੰਗ ਵੀ ਕਰ ਰਹੇ ਹਾਂ ਪਰ ਇਸ ਤੋਂ ਇਲਾਵਾ ਵੀ ਕੋਈ ਸਪੈਸ਼ਲ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਅਸੀਂ ਸਾਰੇ ਪਬਲਿਕ ਨੂੰ ਇਹੀ ਅਪੀਲ ਕਰਦੇ ਆ ਕਿ ਜਿੱਥੇ ਵੀ ਕਿਸੇ ਬੰਦੇ ਦੇ ਨਸ਼ਾ ਵੇਚਣ ਸੰਬੰਧੀ ਉਹ ਗੱਲ ਆਉਂਦੀ ਹੈ ਤਾਂ ਪੰਜਾਬ ਸਰਕਾਰ ਵੱਲੋਂ ਸੇਫ ਹੈਲਪਲਾਈਨ ਜਿਹੜੀ ਨੰਬਰ ਜਾਰੀ ਕੀਤਾ ਹੈ ਉਹਦੇ ਤੇ ਤੁਸੀਂ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ ਕਿਉਂਕਿ ਉਸ ਦੇ ਉੱਪਰ ਜਿਹੜੀ ਬੰਦਾ ਜੋ ਬੰਦਾ ਇਨਫੋਰਮੇਸ਼ਨ ਸ਼ੇਅਰ ਕਰਦਾ ਉਹਦੀ ਆਈਡੈਂਟੀਟੀ ਵੀ ਡਿਸਕਲੋਜ਼ ਨਹੀਂ ਹੁੰਦੀ ਤੇ ਸਾਡੇ ਵੱਲੋਂ ਵੀ ਜਿਹੜਾ ਹੈਗਾ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਸਾਡੇ ਵੱਲੋਂ ਟੀਮਾਂ ਬਣਾ ਕੇ ਉਹਦੇ ਟ੍ਰੈਕਸ਼ਨ ਕੀਤਾ ਜਾਂਦਾ ਹੈ